ਗਾਇਸ, ਕਿਵੇਂ ਹੋ ਸਾਰੇ? Good morning. ਸੋ ਅੱਜ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਸੀ, ਤਾਂ ਕਰਕੇ ਸਾਰੀ ਦਿਹਾੜੀ ਸਾਡੀ ਐਂ ਲੰਘ ਗਈ, ਕਿਉਂਕਿ ਘਰੇ ਲਾਈਟ ਵੀ ਨਹੀਂ ਸੀ। ਸੋ ਇਨਵੈਟਰ ਵੀ ਹੈ ਨਹੀਂ, ਉਹ ਉਹ ਜਿਹੜਾ ਪਿਆ ਹੋਇਆ ਉਹ ਸਹੀ ਕਰਾਉਣ ਵਾਲਾ ਆ ਦੀਦੀ ਉਹਨਾਂ ਦਾ। ਅਤੇ ਲਾਈਟ ਨਾ ਹੋਣ ਕਰਕੇ, ਇਨਵੈਟਰ ਨਾ ਹੋਣ ਕਰਕੇ ਅਤੇ ਬਹੁਤ ਔਖਾ ਹੋਇਆ। ਅਤੇ ਚਾਹ ਵੀ ਬਹੁਤ ਟਾਈਮ ਬਾਅਦ ਪੀਤੀ ਅਸੀਂ ਬਣਾ ਕੇ। ਲਾਈਟ ਤਾਂ ਆਈ ਨਹੀਂ, ਲਾਈਟ ਤਾਂ ਹੁਣ ਆਈ ਆ। ਅਤੇ ਬਹੁਤ ਅਸੀਂ ਔਖੇ ਹੋਏ ਆ। ਅਤੇ ਮੰਮੀ ਹੁਣ ਕੱਪੜੇ ਲੱਗੇ ਧੋਣ ਜਾ ਕੇ, ਮੇਰੀਆਂ ਜੈਕਟਾਂ ਮੰਮੀ ਮੇਰੀ ਵਿਚਾਰੀ ਧੋਣ ਡਈ ਆ, ਜਿਹੜੀਆਂ ਰਹਿ ਗਈਆਂ ਸੀ ਉਸ ਦਿਨ। ਅਤੇ ਮਤਲਬ ਸਾਨੂੰ ਲਾਈਟ ਨੇ ਬਹੁਤ ਔਖੇ ਕੀਤਾ, ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੋਏ ਲਾਈਟ ਤੋਂ। ਸੋ ਬਸ ਗਾਈਸ, ਥੋੜ੍ਹੇ ਕੁ ਦਿਨਾਂ ਤੋਂ, ਥੋੜ੍ਹੇ ਮਤਲਬ ਦੋ ਕੁ ਮਹੀਨਿਆਂ ਤੋਂ ਮਾਹੌਲ ਚਾਲ ਇੱਦਾਂ ਦਾ ਹੋਇਆ ਆ ਵੀ ਜਿੱਦਾਂ ਨਾ ਲੋਕ ਦੇਖ ਕੇ ਤੁਹਾਨੂੰ ਪਤਾ ਵੀ ਜੈਲਸੀ ਫੀਲ ਕਰਨ ਲੱਗ ਪੈਂਦੇ ਆ, ਸੜਨ ਲੱਗ ਪੈਂਦੇ ਆ। ਕਾਫੀ ਕੁਝ ਹੋ ਜਾਂਦਾ ਆ ਜਦੋਂ ਬੰਦੇ ਕੋਲ ਚਾਰ ਪੈਸੇ ਆ ਜਾਣ ਜਾਂ ਬੰਦੇ ਕੋਲ ਥੋੜ੍ਹੀ ਤਰੱਕੀ ਆ ਜਾਵੇ ਜਾਂ ਗੱਡੀ ਆ ਜਾਵੇ, ਉਦੋਂ ਕਾਫੀ ਕੁਝ ਹੁੰਦਾ ਆ। ਅਤੇ ਬੰਦੇ ਦੇ ਟੂਣੇ ਟੱਪੇ ਹੋਣ ਲੱਗ ਪੈਂਦੇ ਆ, ਬੰਦੇ ਨੂੰ ਕਿਸੇ ਪਾਸੇ ਲਾ ਦਿੱਤਾ ਜਾਂਦਾ ਆ, ਜਾਂ ਤਾਂ ਜਾਂ ਤਾਂ ਬੰਦੇ ਨੂੰ ਉੱਦਾਂ ਮਤਲਬ ਕਿਸੇ ਦੋ ਟਕੇ ਦੇ ਬਾਬੇ ਤੋਂ ਕਰਵਾ ਕੇ ਕੁਛ ਨਾ ਕੁਛ ਬੰਦੇ ਦੀ ਫੋਟੋ 'ਤੇ ਬੰਦੇ ਨੂੰ ਮਾਇੰਡ ਤੋਂ ਸਲਿੱਪ ਕੀਤਾ ਜਾਂਦਾ ਆ। ਸੋ ਇਹ ਚੀਜ਼ ਸਾਡੇ ਨਾਲ ਵੀ ਕਿਸੇ ਨੇ ਕੀਤੀ ਸੀ, ਕਿਸੇ ਸਾਡੇ ਆਪਣੇ ਨੇ ਕੀਤੀ ਸੀ, ਸੋ ਸਾਨੂੰ ਲੱਗ ਗਿਆ ਪਤਾ। ਸੋ ਇਹ ਚੀਜ਼ ਇਹ ਚੀਜ਼ ਨੂੰ ਲੈ ਕੇ ਅਸੀਂ ਬਹੁਤ ਪਿੱਛੇ ਪੈ ਗਏ, ਸਾਡਾ ਘਰ ਦਾ ਕੰਮ ਰੁਕ ਗਿਆ। ਉਹ ਚੀਜ਼ ਉਦੋਂ ਹੋਈ ਆ ਜਦੋਂ ਮੈਂ ਗੱਡੀ ਲਈ। ਗੱਡੀ ਲੈਣ ਤੋਂ ਬਾਅਦ ਜਦੋਂ ਮੈਂ ਆਪਣਾ ਘਰ ਦਾ ਕੰਮ ਸਟਾਰਟ ਕੀਤਾ। ਮੈਂ ਚੀਜ਼ਾਂ 'ਤੇ ਯਕੀਨ ਨਹੀਂ ਕਰਦਾ ਸੀ, ਮੈਂ ਚੀਜ਼ਾਂ ਨੂੰ ਕੁਛ ਨਹੀਂ ਮੰਨਦਾ ਸੀ। ਬਟ ਜਦੋਂ ਦਾ ਮਤਲਬ ਮੇਰੇ ਨਾਲ ਖੁਦ ਨਾਲ ਇਹ ਚੀਜ਼ਾਂ ਹੋਈਆਂ ਆ ਜਾਂ ਮੇਰੇ 'ਤੇ ਇਹ ਚੀਜ਼ਾਂ ਨੇ ਜ਼ੋਰ ਪਾਇਆ, ਫਿਰ ਮੈਨੂੰ ਪਤਾ ਲੱਗਾ ਇਹ ਚੀਜ਼ਾਂ ਬਾਰੇ। ਅਤੇ ਮੈਂ ਕਦੀ ਜ਼ਿੰਦਗੀ ਦੇ ਵਿੱਚ ਸੋਚਿਆ ਨਹੀਂ ਸੀ, ਕਿਉਂਕਿ ਮੈਂ ਰਾਜਾ ਸਾਹਿਬ ਜਾਣ ਵਾਲਾ ਬੰਦਾ, ਮੈਂ ਇਹ ਚੀਜ਼ਾਂ 'ਤੇ ਯਕੀਨ ਨਹੀਂ ਕਰਦਾ। ਸੋ ਯਕੀਨ ਹਜੇ ਤੱਕ ਨਹੀਂ ਹੋਣ ਦਿਆ, ਬਟ ਜੋ ਚੀਜ਼ਾਂ ਕਿਸੇ ਬੰਦੇ ਨੇ ਸਾਨੂੰ ਦੱਸੀਆਂ, ਉਹ ਚੀਜ਼ ਨੂੰ ਸੁਣ ਕੇ ਅਸੀਂ ਬਹੁਤ ਜ਼ਿਆਦਾ ਮਤਲਬ ਹਿੱਲ ਗਏ। ਬਾਕੀ ਤੁਸੀਂ ਆਪੋ ਆਪਣੇ ਰਿਵਿਊ ਦਿਓ ਅਤੇ ਵੀ ਬਾਕੀ ਇਹ ਚੀਜ਼ ਹੁੰਦੀ ਆ, ਅਤੇ ਜੇ ਹੁੰਦੀ ਆ ਤਾਂ ਕਮੈਂਟ ਕਰਕੇ ਦੱਸਿਓ। ਛਿੱਤਰ ਪੈਣੇ, ਪਾਣੀ 'ਚ ਨਾ ਜਾ। ਜੇ ਹੁੰਦੀ ਆ ਤਾਂ ਕਮੈਂਟ ਕਰਕੇ ਦੱਸਿਓ, ਜੇ ਕਿਸੇ ਨਾਲ ਹੋਈ ਵੀ ਆ ਤਾਂ ਵੀ ਸਾਨੂੰ ਦੱਸਿਓ। ਕਿਸੇ ਨੇ ਕੁਝ ਵੀ ਇੱਦਾਂ ਜਾਦੂ ਜਾਦੂ ਟੂਣੇ ਕਹਿ ਦਈਏ ਨਾ ਵੀ ਹੁੰਦੇ ਆ, ਜੇ ਇਹ ਚੀਜ਼ਾਂ ਹੈਗੀਆਂ ਤਾਂ ਫਿਰ ਮੈਨੂੰ ਦੱਸਿਓ, ਹੈ ਨਾ। ਅਤੇ ਮੈਂ ਇਹ ਚੀਜ਼ਾਂ ਨੂੰ ਲੈ ਕੇ ਕਦੀ ਵੀ ਯਕੀਨ ਨਹੀਂ ਕੀਤਾ ਸੀ, ਬਟ ਮੈਂ ਪਿੱਛੇ ਬਹੁਤ ਪੈ ਗਿਆ। ਇਹ ਉਦੋਂ ਸਾਡੇ 'ਤੇ ਟੂਣਾ ਟੱਪਾ ਜਿਹਾ ਕੀਤਾ ਕਿਸੇ ਨੇ, ਜਦੋਂ ਅਸੀਂ ਘਰ ਬਣਾਉਣ ਲੱਗੇ ਉਦੋਂ ਕੁ ਹੋਇਆ। ਉਸ ਤੋਂ ਬਾਅਦ ਸਾਡੀ ਐਂ ਮੇਰੇ ਮਤਲਬ ਦੀਵਾਲੀ ਵਾਲੇ ਦਿਨ ਕਿਸੇ ਚੀਜ਼ ਦੇ ਵਿੱਚ ਕੁਛ ਪਾ ਕੇ ਮੈਨੂੰ ਦਿੱਤਾ ਗਿਆ, ਮੈਨੂੰ ਇਹ ਵੀ ਚੀਜ਼ ਯਾਦ ਆ। ਅਤੇ ਮੈਂ ਯਕੀਨ ਨਹੀਂ ਕੀਤਾ ਇਹ ਚੀਜ਼ਾਂ ਬਾਰੇ, ਕਿਉਂਕਿ ਜਿਸ ਬੰਦੇ ਤੋਂ ਮੈਂ ਗਿਆ ਉਹ ਬੰਦੇ ਤੇ ਮੈਨੂੰ ਕਿਹੜਾ ਉਹਦੇ ਬਾਰੇ ਪਤਾ ਸੀ ਜਾਂ ਕੌਣ ਹੈ। ਅਸੀਂ ਫਸਟ ਫਸਟ ਟਾਈਮ ਗਏ ਉਹਦੇ ਕੋਲ, ਉਹਨੂੰ ਕਿੱਦਾਂ ਪਤਾ ਵੀ ਦੀਵਾਲੀ 'ਤੇ ਇੱਦਾਂ ਹੋਇਆ ਮੇਰੇ ਨਾਲ, ਉਸ ਤੋਂ ਬਾਅਦ ਇੱਦਾਂ ਹੋਇਆ, ਉਸ ਟਾਈਮ ਮੈਨੂੰ ਕਿਹੜੀ ਚੀਜ਼ 'ਚ ਕੀ ਮਿਲਾ ਕੇ ਦਿੱਤਾ ਗਿਆ, ਮੈਨੂੰ ਚੀਜ਼ਾਂ ਬਾਰੇ ਨਹੀਂ ਪਤਾ ਸੀ, ਠੀਕ ਆ। ਬਟ ਮੈਨੂੰ ਹੁਣ ਯਕੀਨ ਹੋ ਗਿਆ ਅਤੇ ਹੁਣ ਹੌਲੀ ਹੌਲੀ ਸਹੀ ਹੋਵਾਂਗੇ, ਮਹਾਰਾਜ ਦੇ ਲੜ ਲੱਗੇ ਹੋਏ ਆ। ਇਹ ਚੀਜ਼ਾਂ ਜ਼ਿਆਦਾ ਟਾਈਮ ਨਹੀਂ ਟਿਕਦੀਆਂ। ਅਤੇ ਹਾਂਜੀ, ਅਤੇ ਮੈਂ ਤੁਹਾਡੇ ਨਾਲ ਤਾਂ ਸ਼ੇਅਰ ਕਰਨ ਲੱਗਾ ਹਾਂ ਕਿਉਂਕਿ ਮੇਰਾ ਫਰਜ਼ ਬਣਦਾ ਦੱਸਣਾ ਤੁਹਾਨੂੰ ਸਾਰਿਆਂ ਨੂੰ, ਇਹ ਚੀਜ਼ਾਂ ਜ਼ਿਆਦਾ ਟਾਈਮ ਨਹੀਂ ਟਿਕਦੀਆਂ। ਅਤੇ ਉਸ ਬੰਦੇ ਨੇ ਸਾਡੇ ਕੋਲ ਪੈਸੇ ਪਰ ਬਹੁਤ ਮੰਗੇ ਅਤੇ ਮੈਂ ਨਹੀਂ ਚੀਜ਼ ਮਤਲਬ ਇਲਾਜ ਕਰਾਉਣ ਵਾਸਤੇ ਸੱਠ ਹਜ਼ਾਰ ਰੁਪਈਆ ਮੰਗਿਆ, ਮੈਂ ਨਹੀਂ ਕਰਵਾ ਸਕਦਾ। ਸੋ ਮੈਂ ਅਸੀਂ ਉੱਥੋਂ ਆ ਗਏ ਅਤੇ ਉਹਨੇ ਮਿਲਣ ਦੀ ਫੀਸ ਹੀ ਸਾਡੇ ਕੋਲ ਦੋ ਹਜ਼ਾਰ ਰੁਪਈਆ ਲੈ ਲਈ। ਸੋ ਇੱਦਾਂ ਵੀ ਹੁਣ ਮੈਨੇ ਬੜਾ ਅਸੀਂ ਸਾਰੇ ਬੜੇ ਪਰੇਸ਼ਾਨ ਆ ਅਤੇ ਬੰਦਾ ਕਿਸੇ ਨੂੰ ਕੀ ਦੱਸੇ ਹੈ ਨਾ। ਗੁਰੂ ਲੜ ਲੱਗੇ ਹੋਏ ਆ, ਜੇ ਕਿਸੇ ਨੂੰ ਦੱਸਦੇ ਆ ਤਾਂ ਕਹਿਣਾ ਵੀ ਆਹ ਮਤਲਬ ਲੋਕ ਮਜ਼ਾਕ ਬਣਾਉਂਦੇ ਆ, ਬਟ ਮੈਂ ਯਕੀਨ ਨਹੀਂ ਕਰਦਾ ਅਜੇ ਤੱਕ ਵੀ। ਬਟ ਹਾਂ, ਜਿਹੜੀਆਂ ਗੱਲਾਂ ਮੈਨੂੰ ਦੱਸੀਆਂ ਉਸ ਗੱਲਾਂ ਨੂੰ ਲੈ ਕੇ ਮੈਂ ਸੋਚਾਂ 'ਚ ਪੈ ਗਿਆ ਵੀ ਹਾਂ ਵੀ ਅਜੇ ਤੱਕ ਮੈਂ ਸੋਚਦਾ ਵੀ ਵੀ ਇਹ ਚੀਜ਼ਾਂ ਉਹਨੂੰ ਕਿੱਦਾਂ ਪਤਾ ਹੈ ਨਾ, ਕਿਉਂਕਿ ਫਸਟ ਟਾਈਮ ਉਹਨੂੰ ਮਿਲਿਆ। ਅਤੇ ਅਤੇ ਬਾਕੀ ਕੋਈ ਗੱਲ ਨਹੀਂ, ਮਾਲਕ ਬੈਠਾ, ਸਾਨੂੰ ਉਹ ਬੰਦੇ ਨੇ ਸਾਨੂੰ ਉਸ ਬਾਰੇ ਵੀ ਦੱਸ ਦਿੱਤਾ ਜਿਸ ਬੰਦੇ ਨੇ ਸਾਡੇ 'ਤੇ ਕੀਤਾ, ਸਾਡੇ ਆਪਣਿਆਂ ਸਾਡੇ ਆਪਣਿਆਂ 'ਚੋਂ ਨਿਕਲਿਆ। ਸੋ ਕੋਈ ਗੱਲ ਨਹੀਂ, ਜਲਦੀ ਸਭ ਕੁਛ ਸੈੱਟ ਕਰਾਂਗੇ ਅਤੇ ਘਰ ਵੀ ਜਲਦੀ ਬਣਾਵਾਂਗੇ। ਮੇਰੇ ਘਰ ਦਾ ਕੰਮ ਰੁਕਿਆ ਪਿਆ, ਮੈਂ ਮੇਰਾ ਕੰਮ ਚੰਗਾ ਭਲਾ ਹੋਣ ਦੇ ਬਾਵਜੂਦ ਵੀ ਸਾਡੇ ਹੱਥ 'ਚ ਪੈਸਾ ਨਹੀਂ ਟਿਕਣਾ। ਸਾਡਾ ਇਹ ਚੰਗ ਕੰਮ ਪੈਸੇ ਕਿਸੇ ਕੰਮ 'ਤੇ ਲਾਉਣੇ ਹੁੰਦੇ, ਲੱਗਦੇ ਕਿਤੇ ਹੋਰ ਪਾਸੇ। ਜੇ ਅਸੀਂ ਸੋਚਿਆ ਵੀ ਅੱਜ ਅਸੀਂ ਘਰ ਦਾ ਸਮਾਨ ਲਿਆਉਣਾ ਆ ਅਤੇ ਉਹ ਸਮਾਨ ਸਾਡੇ ਤੋਂ ਲਿਆ ਨਹੀਂ ਹੁੰਦਾ, ਉਸ ਉਸ ਵਿੱਚੋਂ ਪੈਸੇ ਅਸੀਂ ਖਰਚ ਲਈਦੇ ਆ, ਸਾਡੇ ਤੋਂ ਸਾਰੇ ਪੈਸੇ ਕਿਸੇ ਹੋਰ ਪਾਸੇ ਲੱਗ ਜਾਂਦੇ ਆ। ਜੇ ਦਸ ਹਜ਼ਾਰ ਰੁਪਈਆ ਕਿਸੇ ਕੰਮ 'ਤੇ ਲਾਉਣ ਵਾਸਤੇ ਰੱਖਿਆ ਹੁੰਦਾ, ਉਹ ਪੈਸਾ ਉਲਟ ਪਾਸੇ ਲੱਗ ਜਾਂਦਾ। ਜਿਸ ਕੰਮ ਬਾਰੇ ਸੋਚਿਆ ਵੀ ਨਹੀਂ ਹੋਵੇ, ਅੱਜ ਸਾਡਾ ਕੰਮ ਬਣਨਾ ਹੁੰਦਾ ਅਤੇ ਕੰਮ ਬਣਨ ਤੋਂ ਘੰਟਾ ਪਹਿਲਾਂ ਉਸ ਕੰਮ ਦੇ ਪੈਸੇ ਦੂਜੇ ਕੰਮ 'ਤੇ ਲੱਗਦੇ ਨੇ, ਜੋ ਕਿ ਵੇਸਟ ਆਫ ਮਨੀ। ਸੋ ਬੜੇ ਪਰੇਸ਼ਾਨ ਆ, ਸਮਝ ਨਹੀਂ ਆਉਂਦੀ ਕੀ ਕੀਤਾ ਜਾਵੇ। ਕੋਈ ਗੱਲ ਨਹੀਂ, ਹੌਲੀ ਹੌਲੀ ਹੋ ਜੂ ਸੈੱਟ, ਘਰ ਤਾਂ ਬਣਾ ਹੀ ਲੈਣਾ। ਹੁਣ ਸੋ ਉਹ ਬੰਦਾ ਦੇਖਦਾ ਵੀ ਆਪਾਂ ਨੂੰ, ਬੰਦਾ ਕਿ ਜਨਾਨੀ, ਉਹਨੂੰ ਮੈਂ ਕਹਿਣਾ ਨਹੀਂ, ਦੇਖਦੇ ਵੀ ਸਾਨੂੰ, ਦੇਖੋ ਸੜੋ ਮਚੋ, ਪਤਾ ਲੱਗ ਗਿਆ ਆ। ਜਲਦੀ ਸੈੱਟ ਕਰਾਂਗੇ ਅਤੇ ਜਲਦੀ ਮੂੰਹ 'ਤੇ ਗੱਲ ਕਵਾਂਗਾ ਆ ਕੇ ਵੀ ਤੂੰ ਆਹ ਕੁਝ ਕੀਤਾ ਸੀ। ਅਤੇ ਕੋਈ ਗੱਲ ਨਹੀਂ, ਬਾਕੀ ਰਾਜਾ ਸਾਹਿਬ ਜਾਣ ਵਾਲੇ ਆ, ਜੋ ਮਰਜ਼ੀ ਕਰ ਲਓ, ਪਤਾ ਤਾਂ ਇੱਕ ਦਿਨ ਨੂੰ ਲੱਗ ਹੀ ਜਾਂਦਾ ਆ। ਅਤੇ ਮਾਲਕ ਨੇ ਬਾਂਹ ਫੜੀ ਆ, ਮਾਲਕ ਸਾਡੀ ਬਾਂਹ ਛੱਡਣ ਨਹੀਂ ਲੱਗਾ, ਠੀਕ ਨਹੀਂ। ਅਤੇ ਆਹ ਜਿਹੜੀਆਂ ਤੁਸੀਂ ਗੱਡੀਆਂ ਨੂੰ ਦੇਖ ਕੇ ਸੜਦੇ ਆ ਨਾ ਵਾਲੀਆਂ ਨੂੰ, ਕੋਈ ਗੱਲ ਨਹੀਂ, ਸੜੋ ਮਚੋ, ਕੋਈ ਚੱਕਰ ਨਹੀਂ। ਅਤੇ ਵਾਹਿਗੁਰੂ ਮਿਹਰ ਕਰੇ, ਜਲਦੀ ਜਲਦੀ ਸਭ ਕੁਝ ਠੀਕ ਹੋ ਜੇ, ਫਿਰ ਜਲਦੀ ਆਪਾਂ ਘਰ ਦਾ ਕੰਮ ਸਟਾਰਟ ਕੀਤਾ ਜਾਊਂਗਾ, ਘਰ ਬਣਾਊਂਗਾ। ਨਹੀਂ ਤਾਂ ਹੁਣ ਨੂੰ ਮੇਰਾ ਘਰ ਪੈ ਜਾਣਾ ਸੀ ਜੇ ਆਹ ਕੰਮ ਨਾ ਕੀਤਾ ਹੁੰਦਾ ਕਿਸੇ ਨੇ ਸਾਡੇ 'ਤੇ, ਇਹੋ ਜਿਹਾ ਕੁਝ ਨਾ ਕਰਾਇਆ ਹੁੰਦਾ, ਸਾਡਾ ਘਰ ਇਸ ਟਾਈਮ ਬਣਿਆ ਹੋਣਾ ਸੀ। ਠੀਕ ਆ ਨਾ? ਅਤੇ ਸਿਰ 'ਤੇ ਪੈਸੇ ਚੜ੍ਹ ਜਾਣੇ, ਸੋਚਿਆ ਨਹੀਂ ਸੀ ਕਦੀ ਪੈਸੇ ਚੜ੍ਹ ਜੂ, ਅਤੇ ਪੈਸੇ ਲਾਹੁਣੇ ਹੋਵੇ ਲੱਥਣੇ ਨਹੀਂ, ਬੜਾ ਮਤਲਬ ਉਲਟ ਉਲਟ ਜਿਹਾ ਸਿਸਟਮ ਹੋਇਆ ਪਿਆ। ਜੇ ਤੁਸੀਂ ਕਹੋਗੇ ਮੈਂ ਤੁਹਾਨੂੰ ਸਾਰਾ ਕੁਝ ਦੱਸੂੰਗਾ ਵੀ, ਜੇ ਤੁਸੀਂ ਕਹੋਗੇ ਵੀ ਦੱਸ, ਮੈਂ ਕੱਲ੍ਹ ਦੇ ਬਲੋਗ 'ਚ ਦੱਸੂੰਗਾ। ਅੱਜ ਟਾਈਮ ਘੱਟ ਆ, ਹਨੇਰਾ ਦੇਖੋ ਹੋ ਗਿਆ ਆ, ਹਨੇਰਾ ਜ਼ਿਆਦਾ ਹੋਣ ਕਰਕੇ, ਮੈਂ ਲਾਈਟ ਨਾ ਹੋਣ ਕਰਕੇ ਕਾਹਲੀ ਕਾਹਲੀ 'ਚ ਦੱਸਣਾ ਪਿਆ ਮੈਨੂੰ, ਨਹੀਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਸੀ। ਜਿੰਮ ਦਾ ਟਾਈਮ ਵੀ ਹੋ ਰਿਹਾ, ਨਹੀਂ ਤਾਂ ਮੈਂ ਕਦੀ ਜਿੰਮ ਤੋਂ ਸਕਿੱਪ ਨਹੀਂ ਕੀਤਾ ਸੀ। ਮੈਂ ਆਪਦੇ ਘਰ ਦੇ ਵਿੱਚ ਰਹਿੰਦਾ ਸੀ, ਕਿੱਥੇ ਮੈਂ ਇਕੱਲਾ ਹੀ ਘੁੰਮਣ ਲੱਗ ਪਿਆ, ਮਤਲਬ ਮੈਂ ਬਹੁਤ ਹੋਰ ਹਿਸਾਬ ਦਾ ਹੋ ਗਿਆ ਸੀ। ਬਾਕੀ ਕੋਈ ਗੱਲ ਨਹੀਂ, ਹਜੇ ਵੀ ਉਹੋ ਜਿਹੀ ਆ, ਹੋ ਜਾਣਾ ਸੈੱਟ ਹੌਲੀ ਹੌਲੀ। ਅਤੇ ਹੁਣ ਅੰਦਰ ਜਾਣਾ, ਬਲਬ ਲਾਉਣਾ ਆ, ਲਾਈਟ ਹੈ ਨਹੀਂ ਹੈ। ਦੇਖੋ ਮੰਮੀ ਸਾਡੀ ਇੱਧਰ। ਹਾਂਜੀ ਮੰਮਾ, ਕੀ ਕਰਨ ਲੱਗੇ?
ਹਾਂ, ਸਵਾਹ ਲੱਗੀ ਚੱਕਣ।
ਤੇ ਕੱਪੜੇ ਧੋ ਹੁੰਦੇ ਆ। ਹਾਂ ਮਨਵੀਰ, ਸਨਵੀਰ ਕਿੱਥੇ? ਸਨਵੀਰ ਤਾਂ ਦਿਖਾ ਦਈਏ ਅੱਜ ਦੇ ਬਲੌਗ 'ਚ। ਅੱਜ ਯਾਰ ਬਲੌਗ ਸਾਰਾ ਲੇਟ ਹੋ ਗਿਆ, ਕੁਛ ਵੀ ਨਹੀਂ ਦਿਖਾ ਹੋਇਆ। ਸੋ ਸਵੇਰ ਦੇ ਏਦਾਂ ਹੀ ਲਾਈਟ ਨਾ ਹੋਣ ਕਰਕੇ ਔਖਾ ਹੋ ਗਿਆ। ਹਾਂਜੀ, ਆਹ ਦੇਖੋ ਇਕੱਲਾ ਹੀ ਲੰਮਾ ਪਿਆ। ਹਾਂ ਮੇਰਾ ਪੁੱਤ, ਮੰਮਾ ਵੀ ਕੰਮ ਕਰਦੀ ਆ, ਪਾਪਾ ਵੀ ਬਲੌਗ ਬਣਾਉਂਦੇ ਸੀ, ਤੁਹਾਨੂੰ ਦੇਖ ਨਹੀਂ ਹੋਇਆ ਹੈ। ਜੇ ਮੈਂ ਤੁਹਾਨੂੰ ਦੇਖਿਆ ਹੁੰਦਾ ਤੇ ਮੈਂ ਪੁੱਤ ਤੁਹਾਨੂੰ ਦੇਖਣ ਆ ਜਾਂਦਾ, ਤੁਹਾਡੇ ਨਾਲ ਗੱਲਾਂ ਕਰਦਾ। ਤੁਸੀਂ ਸਾਰਿਆਂ ਨਾਲ ਗੱਲਾਂ ਕਰਦੇ, ਆਪਾਂ ਸਾਰੇ ਜਣੇ ਗੱਲਾਂ ਮਾਰਦੇ। ਇੱਦਾਂ ਵੀ ਹਨੇਰੇ ਵਿੱਚ ਇਹ ਤੋਂ ਨਹੀਂ ਵਿਚਾਰੇ ਤੋਂ ਸਵੇਰ ਦਾ ਬਹਿ ਹੁੰਦਾ, ਰੋਈ ਜਾਂਦਾ ਸੀ। ਹਾਂ ਮੇਰਾ ਬੱਚਾ, ਮੇਰੇ ਤੋਂ ਟੋਪੀ ਇਹਦੀ ਮੈਂ ਸਹੀ ਕਰਦਾ, ਮੇਰੇ ਤੋਂ ਵਾਲ ਪੱਟ ਹੋ ਗਏ ਸੀ। ਆਹ ਦੇਖੋ ਦੇਖੀ ਜਾਂਦਾ, ਉਹਨੂੰ ਚੁੱਪ ਵੀ ਕਰ ਲਾ। ਗਾਈਸ ਚਲੋ ਮੈਂ ਕਰਦਾ ਤੁਹਾਡੇ ਨਾਲ ਗੱਲਬਾਤ, ਇਹਨੂੰ ਮੈਂ ਚੱਕ ਲਵਾਂ। ਪਹਿਲਾਂ ਆਪਾਂ ਫਰੂਟ ਕੱਟਣੇ ਆ, ਸੋ ਇੱਕ ਬਨਾਨਾ ਲਵਾਂਗੇ ਤੇ ਬਾਕੀ ਫਰੂਟਸ ਉੱਤੇ ਪਏ ਹੋਏ ਨੇ। ਤੇ ਹੋਰ ਕੀ ਕੀ ਕੱਟਣਾ ਆ, ਮੈਂ ਦੇਖਦਾ ਕੀ ਕੀ ਪਿਆ ਹੋਇਆ। ਕੱਲ੍ਹ ਮੈਂ ਫਰੂਟ ਲਿਆਂਦੇ ਸੀ, ਆਹ ਵਾਲੇ ਇੱਕ ਫਰੂਟ ਲਿਆਂਦਾ, ਨਵਾਂ ਹੀ ਕੋਈ ਆਇਆ ਹੋਇਆ ਆ। ਇੱਕ ਇਹ ਕੱਟਾਂਗੇ ਆਪਾਂ, ਉਹਨੂੰ ਸੇਬ ਉਹ ਕਹਿੰਦੇ ਆ, ਕੀ ਕਹਿੰਦੇ ਉਹਨੂੰ। ਮੁੰਡਾ ਦੇਖ ਲਓ, ਮੁੰਡਾ ਨਹੀਂ ਦੇਖਣ ਦੇ ਹੈਂ ਭੈਣ ਦੀ। ਲੋ ਵੀ ਆਪਾਂ ਲੱਗੇ ਆ ਫਰੂਟ ਕੱਟਣ, ਤੇ ਫਰੂਟ ਕੱਟੀਏ।
ਆ ਦੂਜੀ।
ਪੁੱਤ ਦਸ ਮਿੰਟ ਰੁਕੋ, ਦੁੱਧ ਪੀਤਾ ਨਾ ਹੁਣੀ, ਦਸ ਮਿੰਟ ਰੁਕ ਜੂਗੇ? ਰੁਕ ਜੂਗੇ ਦਸ ਮਿੰਟ? ਸਨਵੀਰ ਬੜਾ ਰੋਲਾ ਮੰਮੀ ਪਾਉਂਦਾ ਇਹ, ਰੋਲਾ ਪਾ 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 ਆਪਣਾ ਬੁਰਾ ਹਾਲ ਕੀਤਾ ਇਹਨੇ। ਇੱਕ ਤਾਂ ਗੱਠ ਨਹੀਂ ਖੁੱਲਣ ਦੀ। ਨਾ ਰੋਏ। ਮੈਂ ਨਾ ਕਹਾਂ ਵੀ ਕੀ ਇਹਦੇ ਵਿੱਚ ਸੰਤਰੇ, ਸੰਤਰੇ ਸੇਬ, ਸੇਬ ਹੈ ਨਹੀਂ, ਸੰਤਰੇ ਸੀਗੇ, ਬਨਾਨਾ ਸੀਗੇ, ਅਮਰੂਦ ਸੀ ਤੇ ਹੋਰ ਕੋਈ ਫਰੂਟ, ਹੋਰ ਕੋਈ ਫਰੂਟ ਹਾਂ ਉਹ ਵੀ ਸੀ, ਉਹ ਖਾ ਲਏ ਇਹਨੇ ਅੰਗੂਰ ਮਨਵੀਰ ਨੇ। ਸੋ ਬਾਕੀ ਆਪਾਂ ਸਾਰੇ ਫਰੂਟ ਇਕੱਠੇ ਕਰਕੇ ਇੱਕ ਜਗ੍ਹਾ 'ਤੇ ਰੱਖ ਦੇਣੇ ਆ। ਹੁਣ ਆਪਾਂ ਚਾਰ ਤਿੰਨ ਚਾਰ ਫਰੂਟ ਕੱਟ ਕੇ ਆਪਾਂ ਖਾਣੇ ਆ ਜਿੰਮ ਜਾਣ ਤੋਂ ਪਹਿਲਾਂ। ਜਿੰਮ ਦਾ ਟਾਈਮ ਹੋਈ ਜਾਂਦਾ, ਫਿਰ ਮੈਂ ਲੇਟ ਬਹੁਤ ਹੋ ਜਾਂਦਾ ਆ। ਹਾਂਜੀ ਹਾਂਜੀ, ਉਹ ਆਪਣਾ ਰੂਟੀਨ ਮੈਂ ਆਪ ਸਹੀ ਕਰਦਾ ਪਿਆ ਹੌਲੀ ਹੌਲੀ, ਕਿਉਂਕਿ ਮੇਰਾ ਰੂਟੀਨ ਖਰਾਬ ਬਹੁਤ ਹੋ ਗਿਆ ਸੀ। ਖਰਾਬ ਇੱਦਾਂ ਹੋ ਗਿਆ ਸੀ, ਆਪਣਾ ਰੂਟੀਨ ਚਲੋ ਆਪ ਹੀ ਸਹੀ ਕਰਨਾ, ਮੇਰਾ ਰੂਟੀਨ ਕੁਛ ਹੋਰ ਹਿਸਾਬ ਨਾਲ ਖਰਾਬ ਹੋਇਆ ਸੀ, ਮੈਂ ਦੱਸ ਨਹੀਂ ਸਕਦਾ। ਸੋ ਹਾਂਜੀ ਪੁੱਤ।